ਔਰ ਸਾਡੇ ਪਾਰਟੀ ਸੁਪਰੀਮ ਆਰਬਨ ਕਿਦਰੀਵਾਲ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰੋਫੈਸਰ ਸਿੰਘ ਮਾਨ ਜੀ ਬੱਚਿਆਂ ਤੋਂ ਵੱਧ ਅੰਦਰਾਜ ਨੂੰ ਪਿਆਰ ਕਰਦੇ ਔਰ ਮੇਰਾ ਛੋਟਾ ਭਰਾ ਸੋ ਸਪੈਸ਼ਲ ਗੁਰਦਾਸਪੁਰ ਤੋਂ ਭਰਾ ਦੇ ਘਰੇ ਸੇ ਨਹੀਂ ਆਏ ਆ ਪਿਆਰ ਇਹਨਾਂ ਦੇ ਪਿਆਰ ਦੇ ਉਹਨਾਂ ਨੇ ਖਿੱਚੇ ਹੋਏ ਭਜਾਈ ਗੱਡੀ ਭਜਾ ਕੇ ਨਾਲ ਨਾਲ ਬਿਠਾ ਕੇ ਮੈਂ ਚਲੋ ਆਪਣਾ ਕਰੇ ਚੱਲਦੇ ਆ ਸੋ ਮਿਹਨਤੀ ਜਦੋਂ ਕੋਈ ਪਾਰਟੀ ਲਈ ਵਫਾਦਾਰੀ ਨਾਲ ਇਮਾਨਦਾਰੀ ਨਾਲ ਮਿਹਨਤ ਕਰਦਾ ਤੇ ਪ੍ਰਮਾਤਮਾ ਨੂੰ ਪਿਆਰ ਵੀ ਕਰਦਾ ਸਾਰਿਆਂ ਨਾਲ ਸੋ ਸਾਡਾ ਵੀ ਜਨੋ ਪਿਆਰ ਸੋ ਪ੍ਰਮਾਤਮਾ ਕੀ ਅਰਦਾਸ ਕਰਦੇ ਆਂ ਕਿ ਪ੍ਰੋਸਾਡਾ ਹੋਰ ਤਰੱਕੀ ਕਰੇ ਕਿ ਅੱਜ ਫਤਗੜ ਚੋਰੀਆਂ ਦੇ ਸਾਰੇ ਪਿੰਡ ਭਰਾਵਾਂ ਨੂੰ ਮੈਂ ਯਾਦ ਜਿਸ ਦੀ ਬਤਾਈ ਦਿੰਨਾ ਤੇ ਵਾਅਦਾ ਕਰਦਾ ਕਿ ਜਿਹੜਾ ਵੀ ਜਗਨ ਨਰਨ ਦਾਵਾ ਜੀ ਮੈਨੂੰ ਕੰਮ ਕਹਿਣਗੇ ਡਿਵੈਲਪਮੈਂਟ ਵਾਸਤੇ ਕੋਈ ਵਿਕਾਸ ਦੇ ਕੰਮ ਹੈ ਤੇ ਮੈਂ ਪਹਿਲੇ ਅਧਾਰ ਤੇ ਵੱਤ ਵੱਲ ਫੰਡ ਜਿਹੜੇ ਆ ਫਤਗੜ ਚੋਰੀਆਂ ਦੇ ਦਵਾਂ ਕੋ ਅਰਵਿੰਦ ਕੇਸਰੀਵਾਲ ਜੀ ਨੇ ਬਹੁਤ ਮਿਹਨਤੀ ਹੋਣ ਹਰ ਸਾਰਿਆਂ ਨੂੰ ਜ਼ਿੰਮੇਵਾਰੀ ਪਹਿਲਾਂ ਵੀ ਦਿੱਤੀ ਹੁਣ ਵੀ ਦੇਣਗੇ ਸੋ ਪੂਰੀ ਇਮਾਨਦਾਰੀ ਨਾਲ ਸਾਰੇ ਰਾਂ ਨਾਲ ਮਿਲ ਕੇ ਜਿੰਨੇ ਵੀ ਜ਼ਿੰਮੇਵਾਰੀ ਮਿਲੀਆਂ ਉਹਨੂੰ ਪੂਰੀ ਕਰਾਂਗਾ ਬਹੁਤ ਵਧੀਆ ਲੱਗ ਰਿਹਾ ਜੀ ਮੈਂ ਜਿਵੇਂ ਹਰ ਸਟੇਟ ਤੇ ਹਰ ਚੈਨਲ ਤੇ ਹੀ ਕਹਿੰਦਾ ਨਾ ਕਿ ਆਮ ਦੇ ਘਰ ਦੇ ਆਮ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨ ਦੀ ਮਿਲੀ ਆ ਤੇ ਇਹਦੇ ਚ ਬਹੁਤ ਜਾਣੇ ਮਤਲਬ ਬਹੁਤ ਵੱਡਾ ਰੂਲ ਬਹੁਤ ਸਾਰੇ ਮੇਰੇ ਸੀਨੀਅਰ ਲੀਡਰਸ ਦਾ ਵੀ ਆ ਤੇ ਅੱਜ ਕਿਉਂਕਿ ਜ਼ਿਲ੍ਹਾ ਜਿਹੜਾ ਸਮਾਗਮ ਸੀਗਾ ਪੱਤਰੀ ਗੁਰਦਾਸਪੁਰ ਦੇ ਵਿੱਚ ਸੀਗਾ ਸੋ ਉਹ ਜਿਹਦੇ ਰਸਤੇ ਚ ਲੰਘ ਰਹੇ ਸੀ ਉਹ ਮੇਰੇ ਕੋਲ ਰੁਕੇ ਕਿਉਂਕਿ ਮੇਰਾ ਬਹੁਤ ਮੁਝੀ ਪਿਆਰਾ ਜੀ ਉਹਨਾਂ ਨਾਲ ਪਰ ਪਾਰਟੀ ਵੱਲੋਂ ਅਸ਼ੀਰਵਾਦ ਦੇਣਾ ਹੈ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ اور ساری ਜ਼ਿੰਦਗੀ ਕਦਰ ਨਹੀਂ ਦਊਗਾ ਜਿੰਨਾ ਪਿਆਰ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲ ਰਿਹਾ ਹੈ ਤੇ ਮੇਰੇ ਵਰਕ ਦੇ ਸਾਥ ਨਾ ਦਿੰਦੇ। ਲੇਖੋ ਅੱਜ 79ਵੇਂ ਜਿਹੜਾ ਆਜ਼ਾਦੀ ਦਿਵਸ ਆ ਉਹਦੀ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਸਾਰੇ ਜ਼ਿਲ੍ਹਾ ਵਾਸੀਆਂ ਨੂੰ। ਔਰ ਮੈਂ ਉਮੀਦ ਕਰਦਾ ਹਾਂ ਕਿ ਆਪਾਂ ਸਾਰੇ ਜਿੰਨੇ ਵੀ ਗੁਰਦਾਸਪੁਰ ਦੇ ਵਾਸੀ ਹਾਂ ਆਪਾਂ ਆਪਣਾ ਚਾਹੇ ਕੋਈ ਵੀ ਕਿੱਤਾ ਕਰਦੇ ਆਪਣਾ ਯੋਗਦਾਨ ਪਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਈਏ ਤੇ ਦੇਸ਼ ਨੂੰ ਮੋੜ ਇੱਕ ਨੰਬਰ ਤੇ ਲੈ ਕੇ ਜਾਈਏ।